ਪੰਛੀ ਸ਼ਾਮ ਦੇ ਸਮੇਂ ਆਲਣਿਆਂ ਦੀ ਤਰਫ ਆ ਰਹੇ ਨੇ, ਚਹਿਚਹਾਂਦੇ ਹੋਏ, ਨਗਮੇ ਗਾਉਂਦੇ ਹੋਏ ਪਹੁੰਚ ਗਏ ਆਪਣੇ ਘੋਂਸਲਿਆਂ 'ਚ, ਆਲਣਿਆਂ 'ਚ। ਚਹਿਚਹਾਂਦੇ ਹੋਇਆਂ, ਗਾਉਂਦੇ ਹੋਇਆਂ ਰਾਤ ਨੂੰ ਸੌਂ ਗਏ, ਸੌਂ ਗਏ। ਅੰਮ੍ਰਿਤ ਵੇਲਾ ਹੋਇਆ, ਬ੍ਰਹਮ ਮਹੂਰਤ, ਅਲਲ ਸੁਬਾਹ, ਚਹਿਚਹਾਂਦੇ ਹੋਇਆਂ, ਗੀਤ ਗਾਉਂਦੇ ਹੋਇਆਂ ਉੱਠ ਬੈਠੇ ਨੇ। ਚਾਨਣਾ ਹੋ ਗਿਆ, ਰੋਸ਼ਨੀ ਹੋ ਗਈ ਹੈ। ਗੀਤ ਗਾਉਂਦੇ ਹੋਇਆਂ, ਚਹਿਚਹਾਂਦੇ ਹੋਇਆਂ ਆਲਣਿਆਂ ਚੋਂ ਨਿਕਲੇ ਨੇ, ਨਿਕਲ ਗਏ ਨੇ। ਔਰ ਸ਼ਾਮ ਨੂੰ ਫਿਰ ਇਸ ਤਰ੍ਹਾਂ ਹੀ ਗੀਤ ਗਾਉਂਦਿਆਂ ਹੋਇਆਂ ਘਰ ਵਾਪਸ ਆ ਰਹੇ ਨੇ। ਰਾਤ ਦਾ ਪਹਿਲਾ ਪਹਿਰ ਸਮਾਪਤ ਹੋਇਆ, ਗੀਤ ਗਾਉਂਦਿਆਂ ਗਾਉਂਦਿਆਂ ਸੌਂ ਗਏ। ਰਾਤ ਦਾ ਚੌਥਾ ਪਹਿਰ ਸ਼ੁਰੂ ਹੋਇਆ, ਗੀਤ ਗਾਉਂਦਿਆਂ ਗਾਉਂਦਿਆਂ ਉੱਠ ਬੈਠੇ ਨੇ। ਚਾਨਣਾ ਹੋ ਗਿਆ, ਰੋਸ਼ਨੀ ਹੋ ਗਈ ਹੈ, ਰਿਜ਼ਕ ਦੀ ਤਲਾਸ਼ ਵਿੱਚ ਗੀਤ ਗਾਉਂਦਿਆਂ ਗਾਉਂਦਿਆਂ ਆਪਣੇ ਆਲਣਿਆਂ ਚੋਂ ਨਿਕਲੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਤਿਲੰਗ ਮਹੱਲਾ ਪਹਿਲਾ, ਪਰਿੰਦਹਿ ਨਾ ਗਿਰਹਿ ਜ਼ਰ, ਦਰਖਤ ਆਬ ਆਸ ਕਰ ਦੇਹੰਦ ਸੋਹੀ, ਏਕ ਤੂੰ ਹੀ ਏਕ ਤੂੰ ਹੀ। ਤਿਲੰਗ ਮਹੱਲਾ ਪਹਿਲਾ। ਇਹਨਾਂ ਪੰਛੀਆਂ ਕੋਲ ਕੱਲ ਵਾਸਤੇ ਤੇ ਕੁਝ ਵੀ ਨਹੀਂ, ਖਾਲੀ ਆ ਰਹੇ ਨੇ। ਕੱਲ ਵਾਸਤੇ ਇਹਨਾਂ ਕੋਲ ਕੁਝ ਵੀ ਨਹੀਂ, ਗੀਤ ਗਾਉਂਦਿਆਂ ਹੋਇਆਂ ਆ ਰਹੇ ਨੇ। ਪੀੜ੍ਹੀ ਦਰ ਪੀੜ੍ਹੀ ਮਨੁੱਖ ਦੇ ਘਰ ਵਿੱਚ ਪਿਆ ਖਾ ਸਕਦਾ ਹੈ, ਸ਼ਾਮ ਨੂੰ ਘਰ ਆਉਂਦਾ, ਰੋਂਦਾ ਹੋਇਆ ਆਉਂਦਾ। ਪਰਿੰਦੇ ਨਾ ਗਿਰਹਿ ਜ਼ਰ, ਕੱਲ ਵਾਸਤੇ ਇਹਨਾਂ ਕੋਲ ਕੁਝ ਵੀ ਨਹੀਂ ਹੈ। ਗੀਤ ਗਾਉਂਦਿਆਂ ਗਾਉਂਦਿਆਂ ਰਾਤ ਨੂੰ ਸੌਂ ਜਾਂਦੇ ਨੇ। ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਮਨੁੱਖ ਰਾਤ ਨੂੰ ਸੌਂਦਾ ਹੈ। ਕੱਲ ਵਾਸਤੇ ਕੁਝ ਵੀ ਨਹੀਂ। ਅੰਮ੍ਰਿਤ ਵੇਲਾ ਹੋ ਗਿਆ, ਗੀਤ ਗਾਉਂਦਿਆਂ ਗਾਉਂਦਿਆਂ ਪੰਛੀ ਉੱਠ ਬੈਠੇ ਨੇ। ਕਦੋਂ ਸੌਣਾ ਚਾਹੀਦਾ ਹੈ, ਕਦੋਂ ਜਾਗਣਾ ਚਾਹੀਦਾ ਹੈ? ਜਦੋਂ ਪੰਛੀ ਸੌਂ ਜਾਂਦੇ ਨੇ, ਸੌਂ ਜਾਣਾ ਚਾਹੀਦਾ ਹੈ। ਜਦੋਂ ਪੰਛੀ ਜਾਗਦੇ ਨੇ, ਜਾਗ ਪੈਣਾ ਚਾਹੀਦਾ ਹੈ। ਤਦੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਸ਼ਲੋਕ ਹੈ ਬੜਾ ਕੀਮਤੀ, ਹਉ ਬਲਿਹਾਰੀ ਤਿਨਾ ਪੰਛੀਆਂ ਜੰਗਲ ਜਿੰਨਾ ਵਾਸ, ਕੱਕਰ ਚੁਗਨ ਥਲ ਵਸਨ ਰੱਬ ਨਾ ਛੋੜਨ ਪਾਸ। ਸਦਕੇ ਜਾਂਦਾ ਮੈਂ ਇਹਨਾਂ ਪੰਛੀਆਂ ਤੋਂ। ਬੜਾ ਪ੍ਰਾਕ੍ਰਿਤਿਕ ਜੀਵਨ ਜੀ ਰਹੇ ਨੇ।
ਕਦੋਂ ਸੌਣਾ ਚਾਹੀਦਾ? ਜਦੋਂ ਪੰਛੀ ਸੌਂ ਜਾਂਦੇ ਨੇ। ਕਦੋਂ ਜਾਗਣਾ ਚਾਹੀਦਾ? ਜਦ ਪੰਛੀ ਜਾਗ ਪੈਂਦੇ ਨੇ। ਹੱਦ ਹੋ ਗਈ, ਪੰਛੀ ਜਾਗ ਪੈਣ, ਤੂੰ ਸੁੱਤਾ ਹੋਇਆ, ਤੂੰ ਸੌ ਰਿਹਾ। ਮਨੁੱਖ ਦਾ ਸੌਣਾ ਜਾਗਣਾ ਪ੍ਰਾਕਿਰਤਿਕ ਨਹੀਂ ਰਿਹਾ, ਕੁਦਰਤੀ ਨਿਯਮ ਦੇ ਮੁਤਾਬਕ ਨਹੀਂ ਰਿਹਾ। ਬੇਸ਼ਤਰ ਰੋਗਾਂ ਦਾ ਇਹ ਵੀ ਇੱਕ ਕਾਰਨ ਹੈ। ਮਨੁੱਖ ਦਾ ਖਾਣਾ ਪੀਣਾ ਪ੍ਰਾਕਿਰਤਿਕ ਨਹੀਂ ਹੈ, ਕੁਦਰਤੀ ਨਿਯਮ ਦੇ ਮੁਤਾਬਕ ਨਹੀਂ ਹੈ। ਬਹੁਤ ਸਾਰੇ ਰੋਗਾਂ ਦਾ ਕਾਰਨ ਇਹ ਵੀ ਹੈ। ਪਰਿੰਦਹ ਨਾ ਗਿਰਹਿ ਜ਼ਰ ਦਰਖਤ ਆਬ ਆਸ ਕਰ ਦੇਹੰਦ ਸੋਹੀ, ਏਕ ਤੂੰ ਹੀ ਏਕ ਤੂੰ ਹੀ। ਸਵੇਰੇ ਉੱਠ ਬੈਠੇ ਨੇ ਗੀਤ ਗਾਉਂਦੇ ਆਇਆ। ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਮਨੁੱਖ ਸਵੇਰੇ ਉੱਠਦਾ ਹੈ। ਗੀਤ ਗਾਉਂਦਿਆਂ ਗਾਉਂਦਿਆਂ ਆਲਣਿਆਂ ਚੋਂ ਨਿਕਲੇ ਨੇ ਪੰਛੀ। ਹਜ਼ਾਰਾਂ ਤਰ੍ਹਾਂ ਦੇ ਫਿਕਰ ਲੈ ਕੇ ਮਨੁੱਖ ਘਰੋਂ ਨਿਕਲਦਾ ਹੈ। ਸ਼ਾਮ ਨੂੰ ਵਾਪਸ ਆ ਰਹੇ ਨੇ ਗੀਤ ਗਾਉਂਦਿਆਂ ਹੋਇਆਂ, ਹਜ਼ਾਰਾਂ ਤਰ੍ਹਾਂ ਦੇ ਰੋਣੇ ਲੈ ਕੇ ਸ਼ਾਮ ਨੂੰ ਬੰਦਾ ਘਰ ਵਾਪਸ ਆਉਂਦਾ ਹੈ। ਮਹਾਰਾਜ ਕਹਿੰਦੇ ਨੇ ਨਾ, ਪੰਛੀਆਂ ਕੋਲ ਕੱਲ ਵਾਸਤੇ ਤੇ ਕੁਝ ਵੀ ਨਹੀਂ। ਤੋ ਖੈਰ, ਨਫਸਿਆਤ ਦੇ ਮਾਹਿਰੀਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਪੰਛੀਆਂ ਦੀ ਨਫਸਿਆਤ, ਮਨੋਵਿਗਿਆਨ, ਬਾਬਾ ਜੀ ਬਹੁਤ ਕੁਝ ਇਸ ਬਾਰੇ ਦੱਸਦੇ ਨੇ, ਲੇਕਿਨ ਮੁਖਤਸਰ। ਪਸ਼ੂ ਸੁੱਖ ਦੇ ਚ ਜੀ ਰਹੇ ਨੇ, ਪੰਛੀ ਸੁੱਖ ਦੇ ਚ ਜੀ ਰਹੇ ਨੇ। ਪਰਮਾਤਮਾ ਆਨੰਦ ਸਰੂਪ ਹੈ, ਮਨੁੱਖ ਦੁਖੀ ਹੈ। ਦੁਖੀ ਸਿਰਫ ਮਨੁੱਖ ਹੈ, ਔਰ ਇੱਕ ਦੋ ਮਨੁੱਖ ਦੁਖੀ ਨਹੀਂ, ਸਾਰੇ ਹੀ ਦੁਖੀ ਨੇ। ਨਾਨਕ ਦੁਖੀਆ ਸਭ ਸੰਸਾਰ। ਤਨ ਦੇ ਤਲ ਤੇ ਸਾਰੇ ਰੋਗੀ ਨੇ, ਮਨ ਦੇ ਤਲ ਤੇ ਸਾਰੇ ਸੋਗੀ ਨੇ। ਚਿੰਤਤ ਹੀ ਦੀਸੇ ਸਭ ਕੋਈ, ਕੋਈ ਕਬੂਲ ਕਰੇ ਭਾਵੇਂ ਨਾ ਕਬੂਲ ਕਰੇ, ਰੋਗੀ ਵੀ ਹੈ, ਸੋਗੀ ਵੀ ਹੈ। ਪੰਛੀ ਸਰੀਰਕ ਤੌਰ ਤੇ ਤੁਹਾਨੂੰ ਰੋਗੀ ਨਹੀਂ ਮਿਲਣਗੇ। ਪਸ਼ੂ ਕਦੀ ਪਾਗਲ ਵੀ ਨਹੀਂ ਆਉਂਦੇ। ਹਾਂ, ਉਹ ਪਸ਼ੂ ਜ਼ਰੂਰ ਪਾਗਲ ਆਉਂਦੇ ਨੇ ਜਿਨ੍ਹਾਂ ਵਿਚਾਰਿਆਂ ਨੂੰ ਬੰਦਿਆਂ ਦੇ ਨਾਲ ਰਹਿਣਾ ਪੈਂਦਾ ਤੇ ਬੰਦਿਆਂ ਨੇ ਬੰਨ੍ਹ ਕੇ ਜਾਂ ਡੱਕ ਕੇ ਰੱਖਿਆ, ਉਹ ਪਾਗਲ ਜ਼ਰੂਰ ਹੋ ਜਾਂਦੇ ਨੇ। ਬੰਦਾ ਆਪ ਪਾਗਲ ਹੈ, ਪਸ਼ੂਆਂ ਨੂੰ ਵੀ ਪਾਗਲ ਕਰ ਛੱਡਦਾ। ਉਂਝ ਪਸ਼ੂ ਪਾਗਲ ਨਹੀਂ ਆਉਂਦੇ, ਉਂਝ ਪੰਛੀ ਪਾਗਲ ਨਹੀਂ ਆਉਂਦੇ। ਪਸ਼ੂ ਸੁੱਖ ਦੇ ਚ ਜੀ ਰਹੇ ਨੇ, ਪਰਮਾਤਮਾ ਆਨੰਦ ਦੇ ਜੀ ਰਿਹਾ ਹੈ, ਮਨੁੱਖ ਦੁਖੀ ਹੈ, ਮਨੁੱਖ ਦੁਖੀ ਹੈ। ਮਨੁੱਖ ਦਾ ਦੁਖੀ ਹੋਣਾ ਇੱਕ ਸੌਗਾਤ ਹੈ, ਇੱਕ ਪਰਮਾਤਮਾ ਦੀ ਬਹੁਤ ਵੱਡੀ ਦਾਤ ਹੈ। ਇਹ ਆਨੰਦ ਦੀ ਤਲਾਸ਼ ਕਰ ਸਕਦਾ ਹੈ। ਪਸ਼ੂ ਆਨੰਦ ਦੀ ਤਲਾਸ਼ ਨਹੀਂ ਕਰਦੇ, ਸੁੱਖ ਦੇ ਚ ਹੀ ਰਹਿ ਜਾਂਦੇ ਨੇ। ਸੁੱਖ ਆਨੰਦ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ।
ਸੁੱਖ ਭੋਜਨ ਛਕ ਕੇ ਵੀ ਮਿਲ ਜਾਂਦਾ ਹੈ, ਸੁੱਖ ਪਰਿਵਾਰ ਦੇ ਵਿੱਚ ਵੀ ਮਿਲ ਜਾਂਦਾ ਹੈ, ਸੁੱਖ ਧਨ ਦੀ ਪ੍ਰਾਪਤੀ ਨਾਲ ਵੀ ਮਿਲ ਜਾਂਦਾ ਹੈ, ਸੁੱਖ ਵਤਨ ਦੀ ਚਾਹਤ ਨਾਲ ਵੀ ਜੋ ਹੈ ਪ੍ਰਾਪਤ ਹੋ ਜਾਂਦਾ ਹੈ, ਮਿੱਤਰ ਦੇ ਮਿਲਦਿਆਂ ਵੀ ਮਿਲ ਜਾਂਦਾ ਹੈ। ਆਨੰਦ ਤੇ ਪਰਮਾਤਮਾ ਤੋਂ ਮਿਲਦਾ ਹੈ। ਆਨੰਦ ਉਹ ਜੋ ਆ ਗਿਆ ਫਿਰ ਜਾਂਦਾ ਨਹੀਂ, ਸੁੱਖ ਉਹ ਜੋ ਆ ਗਿਆ ਚਲਾ ਵੀ ਜਾਏਗਾ, ਨਹੀਂ ਰਹੇਗਾ, ਚਲਾ ਜਾਏਗਾ। ਕਦੀ ਬਗੌਰ ਮੁਤਾਲਾ ਕਰਕੇ ਦੇਖਣਾ, ਜ਼ਿੰਦਗੀ ਵਿੱਚ ਤੁਹਾਨੂੰ ਵੀ ਕਈ ਸੁੱਖ ਮਿਲੇ ਹੋਣਗੇ, ਚਲੇ ਗਏ ਨੇ, ਨਹੀਂ ਰਹੇ ਹੁਣ। ਕਦੀ ਦੇਖਣਾ, ਖੋਜ ਕਰਨਾ ਇਸ ਢੰਗ ਨਾਲ। ਪੁੱਤਰ ਦੇ ਮਿਲਦਿਆਂ ਸੁੱਖ ਮਿਲਿਆ ਹੋਵੇਗਾ, ਹੁਣ ਨਹੀਂ ਹੈ। ਮਿੱਤਰ ਦੇ ਮਿਲਦਿਆਂ ਸੁੱਖ ਮਿਲਿਆ ਹੋਵੇਗਾ, ਹੁਣ ਨਹੀਂ ਹੈ। ਧਨ ਦੇ ਮਿਲਦਿਆਂ ਸੁੱਖ ਮਿਲਿਆ ਹੋਵੇਗਾ, ਹੁਣ ਨਹੀਂ ਹੈ। ਵਿਆਹ ਸ਼ਾਦੀ ਕਰਾ ਕੇ ਸੁੱਖ ਮਿਲਿਆ ਹੋਵੇਗਾ, ਹੁਣ ਨਹੀਂ ਹੈ। ਹੁਣ ਸਿਵਾਏ ਤੇ ਰੋਣਿਆਂ ਤੋਂ ਹੋਰ ਕੀ ਹੈ? ਸਾਰੇ ਸੁੱਖ ਦੁੱਖ ਦੇ ਚ ਬਦਲ ਜਾਂਦੇ ਨੇ। ਇਹੀ ਕਾਰਨ ਹੈ ਕਿ ਹਜ਼ਾਰਾਂ ਸਾਲ ਪਹਿਲੇ ਜਿੱਥੇ ਪਸ਼ੂ ਪੰਛੀ ਸਨ, ਅੱਜ ਵੀ ਉੱਥੇ ਹੀ ਨੇ। ਸਿਰਫ ਰਿਜ਼ਕ ਦੀ ਖੇਡ ਹੈ, ਬਾਕੀ ਕੁਝ ਵੀ ਨਹੀਂ। ਪਰਮਾਤਮਾ ਆਨੰਦ ਹੈ, ਕਰਮ ਤੇ ਧਰਮ ਦੇ ਚ ਨਹੀਂ। ਪਸ਼ੂ ਸੁੱਖ ਦੇ ਚ ਹੈ, ਕਰਮ ਤੇ ਧਰਮ ਦੇ ਚ ਨਹੀਂ। ਮਨੁੱਖ ਦੁਖੀ ਹੈ, ਰੋਗੀ ਵੀ ਹੈ, ਸੋਗੀ ਵੀ ਹੈ। ਇਸ ਵਾਸਤੇ ਮਨੁੱਖ ਨੂੰ ਆਖਿਆ ਜਾਂਦਾ ਹੈ, ਐਸੇ ਕਰਮ ਕਰ ਜੋ ਤੈਨੂੰ ਸੁੱਖ ਦੇਣ, ਉਸ ਧਰਮ ਦੀ ਪਾਲਣਾ ਕਰਕੇ ਤੂੰ ਆਨੰਦ ਸਰੂਪ ਹੋ ਜਾਏ, ਅਨੰਤ ਸਰੂਪ ਹੋ ਜਾਏ, ਪਰਮਾਤਮਾ ਤੱਕ ਪਹੁੰਚੇ। ਇਸ ਤਰ੍ਹਾਂ ਦਾ ਕੋਈ ਕਰਮ ਪਸ਼ੂ ਨਹੀਂ ਕਰ ਸਕਦਾ ਕਿ ਉਹ ਆਨੰਦ ਨੂੰ ਪ੍ਰਾਪਤ ਕਰ ਲਵੇ, ਸਮਾਧੀ ਲੀਨ ਹੋ ਜਾਏ, ਪਰਮਾਤਮਾ ਤੱਕ ਪਹੁੰਚ ਸਕੇ। ਔਰ ਕੋਈ ਧਰਮ ਵਿਕਸਿਤ ਨਹੀਂ ਹੋ ਸਕਿਆ ਪਸ਼ੂ ਪੰਛੀਆਂ ਦੀ ਦੁਨੀਆ 'ਚ। ਅਵਤਾਰ ਸਾਰੇ ਮਨੁੱਖਾਂ ਦੀ ਦੁਨੀਆ 'ਚ ਆਏ। ਇਹ ਗੱਲ ਵੱਖਰੀ ਹੈ, ਨਫਸੀਆਤ ਦੇ ਮਾਹਿਰੀਨ ਐਸਾ ਵੀ ਕਹਿੰਦੇ ਨੇ ਕਿ 5% ਪਸ਼ੂਆਂ ਦੇ ਵਿੱਚ ਵੀ ਪ੍ਰਤਿਭਾਸ਼ਾਲੀ ਆਉਂਦੇ ਨੇ, ਜ਼ਿਆਦਾ ਚੇਤਨ ਹੁੰਦੇ ਨੇ। ਕਹਿੰਦੇ ਨਾ, ਇੱਕ ਭੇਡ ਦੇ ਪਿੱਛੇ ਸਾਰੀਆਂ ਭੇਡਾਂ ਚੱਲਦੀਆਂ ਨੇ, ਪਰ ਇੱਕ ਭੇਡ ਤੇ ਕਿਸੇ ਦੇ ਪਿੱਛੇ ਨਹੀਂ ਨਾ ਚੱਲਦੀ, ਉਹ ਤੇ ਅੱਗੇ ਚੱਲਦੀ ਆ, ਉਹ ਆਪਣਾ ਰਸਤਾ ਆਪ ਚੁਣਦੀ ਹੈ। ਉਹ ਉਹਨਾਂ ਦੇ ਵਿੱਚ ਪ੍ਰਤਿਭਾਸ਼ਾਲੀ ਹੈ, ਜ਼ਿਆਦਾ ਚੇਤਨ ਹੈ, ਜ਼ਿਆਦਾ ਸਿਆਣੀ ਹੈ। ਇੱਕ 12 ਸਿੰਗਾ ਹਿਰਨ ਦੇ ਪਿੱਛੇ ਸਾਰੇ ਹਿਰਨ ਚੱਲਦੇ ਨੇ, ਪਰ ਸਾਰੇ ਹਿਰਨ ਇੱਕ ਦੇ ਪਿੱਛੇ ਚੱਲਦੇ ਨੇ, ਉਹ ਇੱਕ ਤੇ ਕਿਸੇ ਦੇ ਪਿੱਛੇ ਨਹੀਂ ਨਾ ਚੱਲਦਾ, ਉਹ ਆਪਣਾ ਰਸਤਾ ਆਪ ਬਣਾਉਂਦਾ ਹੈ। ਉਹ ਜ਼ਿਆਦਾ ਚੇਤਨ ਹੈ, ਜ਼ਿਆਦਾ ਸਿਆਣਾ ਹੈ। ਇੱਕ ਕੀੜੀ ਦੇ ਪਿੱਛੇ ਕਰੋੜਾਂ ਕੀੜੀਆਂ ਚੱਲ ਪੈਂਦੀਆਂ ਨੇ, ਉਹ ਇੱਕ ਜਿਹੜੀ ਕੀੜੀ ਹੈ ਕਿਸੇ ਦੇ ਪਿੱਛੇ ਨਹੀਂ ਚੱਲਦੀ, ਉਹ ਜ਼ਿਆਦਾ ਚੇਤਨ ਹੈ, ਜ਼ਿਆਦਾ ਸਿਆਣੀ ਹੈ।
ਇੱਕ ਕੂੰਜ ਦੇ ਪਿੱਛੇ ਹਜ਼ਾਰਾਂ ਕੂੰਜਾਂ ਚੱਲ ਪੈਂਦੀਆਂ ਨੇ, ਪਰ ਉਹ ਜਿਹੜੀ ਇੱਕ ਕੂੰਜ ਹੈ ਕਿਸੇ ਦੇ ਪਿੱਛੇ ਨਹੀਂ ਚੱਲਦੀ, ਆਪਣਾ ਰਸਤਾ ਆਪ ਚੁਣਦੀ ਹੈ, ਜ਼ਿਆਦਾ ਚੇਤਨ ਹੈ। ਕਹਿੰਦੇ ਨੇ 5% ਪਸ਼ੂ ਪਕਸ਼ੀਆਂ ਦੇ ਵਿੱਚ ਵੀ ਚੇਤਨ ਹੈ, ਉਹ ਰਹਿਬਰੀ ਕਰਦੇ ਨੇ ਉਹਨਾਂ ਦੀ। ਔਰ ਇਸੇ ਤਰੀਕੇ ਨਾਲ ਮਨੁੱਖੀ ਔਸਤ ਹੈ, 5% ਹੀ ਪ੍ਰਤਿਭਾਸ਼ਾਲੀ ਹੁੰਦੇ ਨੇ, ਜ਼ਿਆਦਾ ਨਹੀਂ ਹੁੰਦੇ। ਇਹਨਾਂ ਲੋਕਾਂ ਦੇ ਰਾਹੀਂ ਸਾਇੰਸ ਦਾ ਜਨਮ ਹੁੰਦਾ ਹੈ, ਕਲਾ ਦਾ ਜਨਮ ਹੁੰਦਾ ਹੈ, ਧਰਮ ਦਾ ਜਨਮ ਹੁੰਦਾ ਹੈ। ਕੋਈ ਧਰਮ ਦੇ ਗਿਆਨੀ ਬਣ ਜਾਂਦੇ ਨੇ, ਕੋਈ ਕਲਾ ਦੇ ਗਿਆਨੀ ਬਣ ਜਾਂਦੇ ਨੇ, ਕੋਈ ਵਿਗਿਆਨ ਪਦਾਰਥ ਦੇ ਗਿਆਨੀ ਬਣ ਜਾਂਦੇ ਨੇ, ਕੋਈ ਸਾਇੰਟਿਸਟ ਹੋ ਜਾਂਦੇ ਨੇ, ਕੋਈ ਕਲਾਕਾਰ ਹੋ ਜਾਂਦੇ ਨੇ, ਕੋਈ ਸੈਂਟ ਹੋ ਜਾਂਦੇ ਨੇ। ਹਨ 5%, ਜ਼ਿਆਦਾ ਨਹੀਂ ਨੇ। 5% ਪੰਛੀਆਂ ਦੇ ਵਿੱਚ, ਪਸ਼ੂਆਂ ਦੇ ਵਿੱਚ, 5% ਮਨੁੱਖਾਂ 'ਚ। ਪਰ ਇਹ ਜਿਹੜੇ 5% ਨੇ, ਇਹਨਾਂ 'ਚ ਕੁਝ ਕਲਾਕਾਰ ਹੁੰਦੇ ਨੇ, ਕੋਈ ਸਾਇੰਟਿਸਟ ਹੁੰਦੇ ਨੇ ਤੇ ਕੁਝ ਪਰਮਾਤਮਾ ਦੇ ਮਾਰਗ ਤੇ ਚੱਲਣ ਵਾਲੇ ਹੁੰਦੇ ਨੇ, ਸਿਆਣੇ ਹੁੰਦੇ ਨੇ, ਸੂਝਵਾਨ ਹੁੰਦੇ ਨੇ। ਉਹ ਲਾਈ ਲੱਗ ਨਹੀਂ ਆਉਂਦੇ, ਉਹ ਫੋਕੇ ਕਰਮ ਕਾਂਡੀ ਵੀ ਨਹੀਂ ਆਉਂਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਰਮ ਕਾਂਡ ਨੂੰ ਛੱਡ ਜਾਂਦੇ ਨੇ, ਲੰਘ ਜਾਂਦੇ ਨੇ, ਅੱਗੇ ਲੰਘ ਜਾਂਦੇ ਨੇ। ਬੜੀ ਸੂਝ ਸਮਝ ਦੇ ਉਹ ਮਾਲਕ ਹੁੰਦੇ ਨੇ। ਖੈਰ, ਲਮਕਾਵਾਂ ਨਾ ਮੈਂ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ। ਕਰਮ ਕਰਦਿਆਂ ਕਰਦਿਆਂ, ਧਰਮ ਦੀ ਪਾਲਣਾ ਕਰਦਿਆਂ ਕਰਦਿਆਂ ਮਨੁੱਖ ਨੇ ਉੱਥੇ ਪਹੁੰਚਣਾ ਹੈ ਜਿਹੜੀ ਅਵਸਥਾ ਅਕਰਮ ਹੈ, ਅਧਰਮ ਹੈ। ਪਤਾ ਨਹੀਂ ਮੈਨੂੰ ਸ਼ਬਦ ਢੰਗ ਦੇ ਮਿਲਣਗੇ ਕਹਿਣ ਵਾਸਤੇ ਕਿ ਨਹੀਂ, ਲੇਕਿਨ ਗੁਰੂ ਗੋਬਿੰਦ ਸਿੰਘ ਜੀ ਦੇ ਮੈਂ ਬਚਨ ਤੁਹਾਡੇ ਸਾਹਮਣੇ ਰੱਖ ਦਿੱਤੇ ਨੇ। ਪਰਮਾਤਮਾ ਦਾ ਕੋਈ ਧਰਮ ਨਹੀਂ, ਕੋਈ ਕਰਮ ਨਹੀਂ। ਅਕਰਮ ਹੈ, ਅਧਰਮ ਹੈ। ਜਿਹੜੇ ਜਾਪ ਸਾਹਿਬ ਪੜ੍ਹਦੇ ਨੇ ਉਹਨਾਂ ਨੂੰ ਪਤਾ। ਅਗਰ ਪਰਮਾਤਮਾ ਅਕਰਮ ਹੈ ਤਾਂ ਉਸ ਤੱਕ ਉਹੀ ਪਹੁੰਚੇਗਾ ਜੋ ਅਕਰਮ ਹੋ ਗਿਆ ਹੈ। ਤੇ ਪਰਮਾਤਮਾ ਤੱਕ ਉਹੀ ਪਹੁੰਚੇਗਾ, ਲੀਨ ਵੀ ਉਹੀ ਹੋਵੇਗਾ ਜੋ ਅਧਰਮ ਹੋ ਗਿਆ ਹੈ। ਹੁਣ ਤੁਸੀਂ ਹੈਰਾਨ ਹੋਵੋਗੇ ਮੈਂ ਕੀ ਆਖ ਰਿਹਾ, ਤੇ ਜੇ ਕਲਗੀਧਰ ਪਿਤਾ ਦੇ ਵਾਕ ਨਾ ਹੁੰਦੇ ਤੇ ਮੈਂ ਕਹਿ ਸਕਦਾ ਸੀ। ਔਰ ਸੁਖਮਨੀ ਸਾਹਿਬ ਪੜੋਗੇ, ਧੰਨ ਗੁਰੂ ਅਰਜਨ ਦੇਵ ਜੀ ਨੇ ਵੀ ਬੜਾ ਖੁਲਾਸਾ ਕਰ ਦਿੱਤਾ ਇਸ ਤੇ। ਖੈਰ, ਮੈਂ ਲੰਬੀ ਚੌੜੀ ਵਿਚਾਰਧਾਰਾ ਚ ਨਾ ਪਵਾਂ, ਕਬੀਰ ਵੀ ਖੋਲਦੇ ਨੇ ਗੱਲ ਨੂੰ, ਪਰ ਮੁਖਤਸਰ ਹੁਣ ਮੈਂ ਅਰਜ਼ ਕਰਾਂ। ਕਰਮ ਕਰ ਕਰਕੇ ਪਹੁੰਚਣਾ ਹੈ ਕਿੱਥੇ? ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋਂ ਕਾ ਨਿਰਮਲ ਧਰਮ।
ਗੁਰੂ ਅਰਜਨ ਦੇਵ ਜੀ, ਕਰਮ ਕਰਤ ਹੋਵੇ ਨਹਿ ਕਰਮ, ਕਰਮ ਕਰਦਿਆਂ ਕਰਦਿਆਂ ਨਿਸ਼ਕਰਮ ਹੋ ਜਾਏ। ਤਿਸ ਵੈਸ਼ਨੋ ਕਾ ਨਿਰਮਲ ਧਰਮ, ਉਹੀ ਵੈਸ਼ਨੋ ਹੈ, ਉਹੀ ਨਿਰਮਲ ਧਰਮ ਦੇ ਵਿੱਚ ਪ੍ਰਵੇਸ਼ ਕਰੇਗਾ, ਉਸੇ ਨੂੰ ਹੀ ਪ੍ਰਮਾਤਮਾ ਮਿਲੇਗਾ। ਕਰਮ ਕਰਤ ਹੋਵੇ ਨਹਿ ਕਰਮ, ਕਰਮ ਕਰ ਕਰਕੇ ਕਰਮਾਂ ਦੇ ਜਿਤਨੇ ਬੰਧਨ ਸਨ, ਕਿਸੇ ਕਰਮ ਤੋਂ ਦੁੱਖ ਮਿਲਿਆ, ਕਿਸੇ ਤੋਂ ਸੁੱਖ ਮਿਲਿਆ। ਕਰਮ ਕਰ ਕਰਕੇ ਦੁੱਖ ਸੁੱਖ ਤੋਂ ਉੱਚਾ ਉੱਠ ਗਿਆ, ਕਰਮਾਂ ਦੇ ਬੰਧਨਾਂ ਤੋਂ ਉੱਚਾ ਉੱਠ ਗਿਆ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਦੁੱਖ ਆਉਂਦੇ ਨੇ, ਪੈਰਾਂ ਦੇ ਥੱਲੋਂ ਲੰਘ ਜਾਂਦੇ ਨੇ, ਉਹਨੂੰ ਗਿਰਾਉਂਦੇ ਨਹੀਂ। ਸੁੱਖ ਵੀ ਆਉਂਦੇ ਨੇ, ਉਹਨੂੰ ਹਿਲਾਉਂਦੇ ਨਹੀਂ। ਮਨੁੱਖ ਨੂੰ ਦੁੱਖ ਹਿਲਾ ਕੇ ਰੱਖ ਦਿੰਦਾ, ਸੁੱਖ ਹਿਲਾ ਕੇ ਰੱਖ ਦਿੰਦਾ। ਕੋਈ ਦੁੱਖ ਕਰਕੇ ਅੰਮ੍ਰਿਤ ਵੇਲੇ ਨਹੀਂ ਉੱਠ ਸਕਦਾ, ਕੋਈ ਸੁੱਖ ਕਰਕੇ ਨਹੀਂ ਉੱਠ ਸਕਦਾ। ਕੋਈ ਦੁੱਖ ਕਰਕੇ ਨਾਮ ਨਹੀਂ ਜਪ ਸਕਦਾ, ਕੋਈ ਸੁੱਖ ਕਰਕੇ ਨਾਮ ਨਹੀਂ ਜਪ ਸਕਦਾ। ਕਿਸੇ ਨੂੰ ਦੁੱਖ ਨੇ ਇਤਨਾ ਨਿਢਾਲ ਕਰ ਦਿੱਤਾ ਹੈ, ਬਾਣੀ ਪੜ੍ਹਨਾ, ਕੀਰਤਨ ਸੁਣਨਾ ਔਖਾ ਹੈ, ਤੇ ਕਿਸੇ ਨੂੰ ਸੁੱਖ ਨੇ ਇਤਨਾ ਆਲਸੀ ਤੇ ਅਯਾਸ਼ ਬਣਾ ਦਿੱਤਾ ਹੈ, ਗੁਰਦੁਆਰੇ ਆਉਣਾ ਬੜਾ ਔਖਾ, ਕਥਾ ਕੀਰਤਨ ਸੁਣਨਾ ਬੜਾ ਔਖਾ। ਦੋਵੇਂ ਬੰਧਨ ਬਣ ਗਏ। ਕਰਮ ਕਰਕੇ ਦੁੱਖ ਮਿਲਿਆ, ਕਰਮ ਕਰਕੇ ਸੁੱਖ ਮਿਲਿਆ, ਸੁੱਖ ਦੁੱਖ ਦੋਵੇਂ ਬੰਧਨ ਬਣ ਗਏ, ਦੋਵੇਂ ਬੰਧਨ ਬਣ ਗਏ। ਹੁਣ ਇਹਨਾਂ ਹੀ ਕਰਮਾਂ ਦੇ ਬੰਧਨਾਂ ਨੂੰ ਤੋੜਨਾ ਹੈ। ਔਰ ਕਿਸ ਤਰ੍ਹਾਂ ਟੁੱਟਣਗੇ? ਕਰਮ ਕਰਤ ਹੋਵੇ ਨਹਿ ਕਰਮ। ਕਰਮ ਮਾਨਸਿਕ ਤੇ ਸਰੀਰਕ ਕਰਨ ਲਈ ਥੋੜ੍ਹੀ ਜਿਹੀ ਤਵੱਜਾ ਪੂਰੀ ਬਖਸ਼ਣੀ। ਬਾਹਰ ਜਾਣ ਲਈ, ਬਾਹਰ ਦੇ ਕਰਮ ਕਰਨ ਲਈ ਸਪੇਸ ਚਾਹੀਦੀ ਹੈ, ਜਗ੍ਹਾ ਚਾਹੀਦੀ, ਸਥਾਨ ਚਾਹੀਦਾ ਹੈ। ਤੇ ਅੰਦਰ ਮਨ ਨੂੰ ਜਾਣ ਵਾਸਤੇ ਸਮਾਂ ਚਾਹੀਦਾ ਹੈ, ਵਕਤ ਚਾਹੀਦਾ ਹੈ। ਕਹਿੰਦੇ ਨੇ ਮਨ ਦੀ ਭਟਕਣਾ ਸਮੇਂ ਦੇ ਚ ਆਉਂਦੀ ਹੈ, ਤਨ ਦੀ ਭਟਕਣਾ ਅਸਥਾਨ ਦੇ ਚ ਆਉਂਦੀ ਹੈ। ਅਗਰ ਤਨ ਨੇ ਭੱਜਣਾ ਹੈ, ਦੌੜਨਾ ਹੈ, ਕੁਝ ਕਰਨਾ ਹੈ, ਜਗ੍ਹਾ ਤਾਂ ਚਾਹੀਦੀ ਹੈ। ਤੇ ਮਨ ਅਗਰ ਅੰਤਰ ਧਿਆਨ ਮੁਖੀ ਹੋਵੇ, ਅੰਦਰ ਜਾਏ, ਤਾਂ ਸਮਾਂ ਚਾਹੀਦਾ ਹੈ। ਮਨ ਨੂੰ ਭਟਕਣ ਵਾਸਤੇ ਵਕਤ ਚਾਹੀਦਾ ਹੈ। ਮਨ ਭਟਕਦਾ ਹੈ ਭੂਤਕਾਲ ਦੀਆਂ ਯਾਦਾਂ ਦੇ ਵਿੱਚ, ਮਨ ਭਟਕਦਾ ਹੈ ਭਵਿੱਖ ਦੀ ਚਿੰਤਾ ਦੇ ਵਿੱਚ। ਬਗੌਰ ਮੁਤਾਲਾ ਕਰਨਾ। ਮਨ ਚਲਾ ਜਾਂਦਾ ਹੈ ਕਿੱਥੇ?
ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦੇ ਵਿੱਚ ਮਨ ਚਲਾ ਜਾਂਦਾ ਕਿੱਥੇ? ਆਉਣ ਵਾਲੇ ਕੱਲ ਦੀ ਚਿੰਤਾ ਦੇ ਵਿੱਚ। ਆਪ ਇਤਨੇ ਸਾਰੇ ਬੈਠੇ ਹੋ, ਇਤਨੀ ਗੱਲ ਤੇ ਮੈਂ ਗੁਰਬਾਣੀ ਤੋਂ ਲੈ ਕੇ ਦਾਅਵੇ ਨਾਲ ਕਹਿ ਸਕਦਾ, ਅਗਰ ਕੋਈ ਕਵੇ ਮੇਰਾ ਮਨ ਨਹੀਂ ਟਿਕਦਾ ਤਾਂ ਕਿੱਥੇ ਚਲਾ ਗਿਆ? ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਚਲਾ ਗਿਆ, ਆਉਣ ਵਾਲੇ ਕੱਲ ਦੀ ਚਿੰਤਾ ਚਲਾ ਗਿਆ। ਜਾਂ ਤੇ ਮਨੁੱਖ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦੇ ਵਿੱਚ ਬੈਠਾ ਹੈ ਜਾਂ ਆਉਣ ਵਾਲੇ ਕੱਲ ਦੀ ਚਿੰਤਾ 'ਚ ਬੈਠਾ ਹੈ। ਕੋਈ ਇਹ ਗੁਰੂ ਨਾਲ ਜੁੜਿਆ ਹੋਇਆ ਨਹੀਂ, ਕੋਈ ਪਰਮਾਤਮਾ ਨਾਲ ਜੁੜਿਆ ਹੋਇਆ ਨਹੀਂ, ਨਹੀਂ ਜੁੜਿਆ ਹੋਇਆ। ਜੁੜੇ ਦੀ ਤੇ ਸਮਾਧੀ ਲੱਗ ਜਾਂਦੀ ਹੈ, ਜੁੜੇ ਦੀ ਦੁਨੀਆ 'ਚ ਤੇ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ। ਤੇ ਮੈਂ ਤੁਹਾਨੂੰ ਨਿਰਾਸ਼ ਨਾ ਕਰਾਂ, 5000 ਬੰਦੇ ਕਿਧਰੇ ਸਤਸੰਗ ਦੇ 'ਚ ਬੈਠੇ ਹੋਣ, ਇੱਕ ਦੋ ਸਮਾਧੀ ਲੀਨ ਹੋ ਸਕਦੇ ਨੇ, ਜ਼ਿਆਦਾ ਨਹੀਂ, ਇੱਕ ਦੋ, ਜ਼ਿਆਦਾ ਨਹੀਂ। ਚਲੋ ਹੱਥ ਦੀਆਂ ਪੰਜ ਉਂਗਲੀਆਂ ਤੇ ਹੀ ਗਿਣ ਲਓ, ਇਸ ਤੋਂ ਜ਼ਿਆਦਾ ਨਹੀਂ। ਬਾਕੀ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦੇ ਵਿੱਚ ਬੈਠੇ ਹੁੰਦੇ ਨੇ, ਆਉਣ ਵਾਲੇ ਕੱਲ ਦੀ ਚਿੰਤਾ ਦੇ ਵਿੱਚ ਬੈਠੇ ਹੁੰਦੇ ਨੇ। ਮਨ ਪਿੱਛੇ ਚਲਾ ਗਿਆ, ਗੁਜ਼ਰਿਆ ਹੋਇਆ ਕੱਲ, ਤੇ ਗੁਜ਼ਰਿਆ ਹੋਇਆ ਕੱਲ ਬੜਾ ਲੰਬਾ ਹੈ, ਬਹੁਤ ਲੰਬਾ ਹੈ। ਅਗਰ ਮਨੁੱਖ 40 ਸਾਲ ਦੀ ਉਮਰ ਰੱਖਦਾ ਹੈ ਤੇ ਪਿੱਛੇ ਜਾਵੇ, 20-30 ਸਾਲ ਪਿੱਛੇ ਦੀਆਂ ਯਾਦਾਂ, ਅਗਰ ਕੋਸ਼ਿਸ਼ ਕਰੇ ਤੇ ਇਸ ਤੇ ਪਿਛਲੇ ਹੋਰ ਜਨਮ ਦੇ ਵਿੱਚ ਵੀ ਜਾ ਸਕਦਾ ਹੈ। ਕਈ ਮਹਾਪੁਰਸ਼ਾਂ ਨੇ ਆਪਣਾ ਪਿਛੋਕੜ ਵੀ ਦੱਸਿਆ, ਬਹੁਤ ਪਿੱਛੇ ਚਲੇ ਗਏ। ਮਨੁੱਖ ਭੂਤਕਾਲ ਦੀਆਂ ਯਾਦਾਂ ਦੇ ਵਿੱਚ ਕਿਉਂ ਜਾਂਦਾ? ਉਹ ਸਮਾਂ ਬਹੁਤ ਲੰਬਾ ਹੈ, ਪਤਾ ਨਹੀਂ ਕਦੋਂ ਅੰਧੇਰੇ ਦੇ ਵਿੱਚ ਧਮਾਕਾ ਹੋਇਆ ਸੀ ਸ਼ਬਦ, ਤੋ ਪਤਾ ਨਹੀਂ ਕਦੋਂ ਅਰਬਾਂ ਖਰਬਾਂ ਸੂਰਜ ਬਣੇ ਸਨ, ਧੁੰਦ ਬਣੀ ਸੀ, ਪਾਣੀ ਬਣੀ ਸੀ, ਜੀਵਨ ਬਣਿਆ ਸੀ। ਵਿਕਾਸ ਕਰਦਿਆਂ ਕਰਦਿਆਂ ਮਨੁੱਖ ਬਣਿਆ। ਯਾਤਰਾ ਬੜੀ ਲੰਬੀ ਹੈ, ਪਿਛੋਕੜ ਬਹੁਤ ਲੰਬਾ ਹੈ ਔਰ ਮਨੁੱਖ ਪਿੱਛੇ ਜਾ ਸਕਦਾ ਹੈ। ਆਖਿਰ ਕੋਈ ਲੋਕ ਪਿੱਛੇ ਗਏ ਹੋਣਗੇ ਤਾਂ ਹੀ ਤੇ ਉਹਨਾਂ ਨੇ ਜ਼ਿਕਰ ਕੀਤਾ ਪਿੱਛੇ ਇਸ ਤਰ੍ਹਾਂ ਹੋਇਆ ਹੈ। ਧਿਆਨ ਪਿੱਛੇ ਜਾ ਸਕਦਾ ਹੈ। ਖੋਜੀ ਪੁਰਸ਼ਾਂ ਨੇ ਆਪਣਾ ਧਿਆਨ ਪਿੱਛੇ ਕੀਤਾ ਹੋਵੇਗਾ, ਖੋਜੀ ਪੁਰਖਾਂ ਨੇ। ਪਰ ਤ੍ਰਿਸ਼ਨਾਲੂ ਮਨੁੱਖ, ਲੋਭੀ ਮਨੁੱਖ, ਹੰਕਾਰੀ ਮਨੁੱਖ, ਵਾਸ਼ਨਾ ਦੇ ਵਿੱਚ ਗਰਸੇ ਹੋਏ ਮਨੁੱਖ ਜਦ ਪਿੱਛੇ ਜਾਂਦੇ ਨੇ, ਪਿੱਛੇ ਕੁਝ ਸੁੱਖ ਮਿਲਿਆ ਸੀ ਉਹਨੂੰ ਯਾਦ ਕਰਨ ਵਾਸਤੇ ਪਿੱਛੇ ਜਾਂਦੇ ਨੇ, ਹੋਰ ਕੁਝ ਨਹੀਂ, ਯਾਦ ਆਉਂਦੀਆਂ ਨੇ। ਜਾਂ ਫਿਰ ਆਉਣ ਵਾਲੇ ਕੱਲ ਵਿੱਚ ਜਾਂਦੇ ਨੇ, ਚਿੰਤਾ ਬਈ ਆਉਣ ਵਾਲਾ ਕੱਲ ਠੀਕ ਹੋਣਾ ਚਾਹੀਦਾ।
ਸਿਰ ਦੇ ਉੱਤੇ ਭਾਰ ਹੈ ਕਿ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ, ਆਉਣ ਵਾਲੇ ਕੱਲ ਦੀ ਚਿੰਤਾ। ਮਨੁੱਖ ਜਿੱਥੇ ਵੀ ਬੈਠਾ ਹੈ, ਜਾਂ ਗੁਜ਼ਰੇ ਹੋਏ ਕੱਲ ਨਾਲ ਜੁੜਿਆ ਹੋਇਆ ਹੈ ਜਾਂ ਆਉਣ ਵਾਲੇ ਕੱਲ ਨਾਲ। ਜਦ ਕੋਈ ਕਹਿਣਾ ਨਾ ਮਨ ਟਿਕਦਾ ਨਹੀਂ, ਮਨ ਕਿੱਥੇ ਚਲਾ ਗਿਆ, ਜਾਂ ਤੇ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦੇ ਚਲਾ ਗਿਆ ਤੇ ਗੁਜ਼ਰਿਆ ਹੋਇਆ ਕੱਲ ਬਹੁਤ ਲੰਬਾ ਹੈ, ਬਹੁਤ ਲੰਬਾ ਹੈ। ਜਾਂ ਆਉਣ ਵਾਲੇ ਕੱਲ ਦੀ ਚਿੰਤਾ ਦੇ ਚਲਾ ਗਿਆ ਤੇ ਆਉਣ ਵਾਲਾ ਕੱਲ ਬੜਾ ਲੰਬਾ ਹੈ, ਪਤਾ ਨਹੀਂ ਕਦੋਂ ਪਰਲੇ ਆਉਣੀ ਹੈ। ਇਸਲਾਮ ਮੁਸਲਮਾਨ ਕਹਿੰਦੇ ਨੇ ਕਿਆਮਤ ਵਾਲੇ ਦਿਨ ਇਹਨਾਂ ਮੁਰਦਿਆਂ ਦਾ ਫੈਸਲਾ ਹੋਏਗਾ ਜਿਹੜੇ ਕਬਰਾਂ 'ਚ ਪਏ ਨੇ। ਹੁਣ ਪਤਾ ਨਹੀਂ ਕਦੋਂ ਕਿਆਮਤ ਹੋਵੇ। ਕਿਆਮਤ ਦਾ ਮਤਲਬ ਸਭ ਕੁਝ ਨਸ਼ਟ। ਗੁਬਾਰ ਤੋਂ ਇਹ ਸੰਸਾਰ ਹੋਇਆ ਸੀ, ਪਤਾ ਨਹੀਂ ਇਸ ਸੰਸਾਰ ਫਿਰ ਕਦੋਂ ਗੁਬਾਰ ਹੋਵੇਗਾ, ਧੁੰਦ ਹੋਵੇਗਾ, ਗੈਸ ਬਣੇਗਾ, ਸਭ ਕੁਝ ਮਿਟ ਜਾਏਗਾ। ਉਸ ਮਹਾਪਰਲੇ 'ਚ ਇਹਨਾਂ ਦਾ ਫੈਸਲਾ ਹੋਵੇਗਾ, ਇਹਨਾਂ ਜੀਵਾਂ। ਹੁਣ ਪਤਾ ਨਹੀਂ ਕਦੋਂ ਹੋਵੇਗਾ, ਪਏ ਰਹਿਣ ਕਬਰਾਂ 'ਚ। ਤੋ ਮੈਂ ਅਰਜ਼ ਕਰਾਂ, ਮਨੁੱਖ ਦਾ ਦਿਲ ਦਿਮਾਗ ਚਲਾ ਜਾਂਦਾ ਹੈ ਆਉਣ ਵਾਲੇ ਕੱਲ ਦੀ ਚਿੰਤਾ ਦੇ, ਤੇ ਆਉਣ ਵਾਲਾ ਕੱਲ ਬੜਾ ਲੰਬਾ ਹੈ, ਬਹੁਤ ਲੰਬਾ ਹੈ, ਭਵਿੱਖ ਬੜਾ ਲੰਬਾ ਹੈ। ਜਾਂ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦੇ, ਤੋਂ ਭੂਤਕਾਲ ਬੜਾ ਲੰਬਾ ਹੈ। ਜਿਹਨੂੰ ਕਹਿੰਦੇ ਨੇ ਵਰਤਮਾਨ, ਸੰਸਕ੍ਰਿਤ ਦਾ ਸ਼ਬਦ ਹੈ ਵਰਤਮਾਨ, ਪ੍ਰੈਜ਼ੈਂਟ ਜੋ ਸਾਹਮਣੇ ਹੈ, ਇਹ ਕਿੰਨਾ ਕੁ ਹੈ। ਅੱਜ ਦੀ ਇਹ ਰਾਤ ਵਰਤਮਾਨ ਨਹੀਂ ਹੈ, ਤੇ ਅੱਜ ਦਾ ਇਹ ਦਿਨ ਵਰਤਮਾਨ ਨਹੀਂ ਸੀ, ਹੁਣ ਦਾ ਇਹ ਸਮਾਂ ਵਰਤਮਾਨ ਨਹੀਂ ਹੈ। ਵਰਤਮਾਨ ਦੇ ਅੱਖਰੀ ਅਰਥ ਨੇ ਜਿਹਨੂੰ ਮੈਂ ਵਰਤ ਸਕਦਾ, ਇਸਤੇਮਾਲ ਕਰ ਸਕਦਾ, ਜਿਹਨੂੰ ਮੈਂ ਵਰਤਨ ਦੇ ਚ ਲਿਆ ਸਕਦਾ। ਕਿਆ ਮੈਂ ਗੁਜ਼ਰੇ ਹੋਏ ਕੱਲ ਨੂੰ ਵਰਤੋਂ ਦੇ ਚ ਲਿਆ ਸਕਦਾ ਅੱਜ, ਜਾਂ ਆਉਣ ਵਾਲੇ ਕੱਲ ਨੂੰ ਮੈਂ ਵਰਤੋਂ ਦੇ ਚ ਲਿਆ ਸਕਦਾ? ਆਉਣ ਵਾਲਾ ਕੱਲ, ਗੁਜ਼ਰਿਆ ਹੋਇਆ ਕੱਲ ਬਹੁਤ ਵੱਡੀ ਗੱਲ ਹੈ, ਵਰਤਮਾਨ ਬਹੁਤ ਛੋਟਾ ਹੈ, ਕਿੰਨਾ ਕੁ ਹੈ। ਜਨਮ ਸਾਖੀ ਦੀ ਇੱਕ ਕਥਾ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨੇ ਆ, ਦੱਸੇਗਾ ਮੈਨੂੰ ਤੈਨੂੰ ਆਪਣੇ ਸਵਾਸਾਂ ਤੇ ਕਿੰਨਾ ਕੁ ਭਰੋਸਾ ਹੈ? ਹੱਥ ਜੋੜ ਕੇ ਮਰਦਾਨਾ ਕਹਿੰਦਾ, ਬਾਬਾ ਲੰਬਾ ਚੌੜਾ ਸਾਨੂੰ ਭਰੋਸਾ ਕੋਈ ਨਹੀਂ, ਤੁਹਾਡੇ ਨਾਲ ਰਹਿੰਦਿਆਂ ਸਮਝ ਪੈ ਗਈ ਹੈ, ਵੱਧ ਤੋਂ ਵੱਧ ਮਰਦਿਆਂ ਹੋਇਆਂ 100 ਦਮ ਤੇ ਲਈ ਲਵਾਂਗੇ ਨਾ, ਇੰਨਾ ਹੀ ਭਰੋਸਾ, ਜ਼ਿਆਦਾ ਨਹੀਂ।
ਬਾਲਿਆ, ਤੈਨੂੰ ਕਿੰਨਾ ਕੁ ਭਰੋਸਾ ਹੈ? ਤੇ ਬਾਲਾ ਕਹਿਣ ਲੱਗਾ, ਬਾਬਾ, ਮਰਦਾਨੇ ਨੂੰ 100 ਦਮਾਂ ਦਾ ਭਰੋਸਾ ਹੋਵੇਗਾ, ਮੈਨੂੰ ਨਹੀਂ, ਮੈਂ ਤੇ 10 ਦਮਾਂ ਦਾ ਭਰੋਸਾ। ਮਰਦਿਆਂ ਮਰਦਿਆਂ ਵੱਧ ਤੋਂ ਵੱਧ 10 ਦਮ ਲਈ ਲਵਾਂਗੇ, ਹੋਰ ਕੀ, ਇਸ ਤੋਂ ਜ਼ਿਆਦਾ ਨਹੀਂ। ਤੇ ਦੋਵੇਂ ਹੱਥ ਜੋੜ ਕੇ ਕਹਿਣ ਲੱਗੇ, ਬਾਬਾ, ਤੁਹਾਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਤੁਹਾਨੂੰ? ਇਹਨੂੰ ਸੰਸਕ੍ਰਿਤ ਸਾਹਿਤ ਦੇ ਵਿੱਚ ਕਹਿੰਦੇ ਨੇ ਉਸ਼ਟ ਲਸ਼ਟ ਕਾ ਅਲੰਕਾਰ। ਊਠ ਦੀ ਪਿੱਠ ਦੇ ਚੋਂ ਲੱਕੜ ਕੱਢ ਕੇ ਤੇ ਊਠ ਨੂੰ ਚਲਾਣਾ। ਹੁਣ ਜਿਸ ਦਾ ਸਵਾਲ ਹੈ ਉਹ ਸਵਾਲ ਉਸੇ ਤੇ ਹੀ ਕਰ ਦੇਣਾ। ਹੁਣ ਸਵਾਲ ਤੇ ਗੁਰੂ ਨਾਨਕ ਦਾ ਸੀ ਤੇ ਗੁਰੂ ਨਾਨਕ ਦਾ ਸਵਾਲ ਦੋਹਾਂ ਨੇ ਗੁਰੂ ਨਾਨਕ ਤੇ ਕਰ ਦਿੱਤਾ। ਬਾਬਾ, ਤੁਹਾਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ? ਸਤਿਗੁਰੂ ਕਹਿਣ ਲੱਗੇ, ਮਰਦਾਨਿਆ, ਤੈਨੂੰ 100 ਦਮਾਂ ਦਾ ਭਰੋਸਾ ਹੈ, ਬਾਲਿਆ, ਤੈਨੂੰ 10 ਦਮਾਂ ਦਾ ਭਰੋਸਾ ਹੈ, ਔਰ ਮੈਂ ਹਮ ਆਦਮੀਆਂ ਇੱਕ ਦਮੇ ਇੱਕ ਦਮੇ ਮੋਹਲਤ ਮੌਤ ਨਾ ਜਾਣਾ। ਪੰਕਤੀ ਹੈ ਗੁਰੂ ਗ੍ਰੰਥ ਸਾਹਿਬ। ਆਪਾਂ ਤੇ ਭਰੋਸਾ ਕਰਦੇ ਹਾਂ ਇੱਕ ਦਮ ਦੇ ਜਿਹੜਾ ਮੂੰਹ ਦੇ ਚ, ਕਿਉਂਕਿ ਵਰਤਮਾਨ ਹੈ, ਨਕਦ ਹੈ, ਕੋਲ ਹੈ। ਜਿਹੜਾ ਦਮ ਅਜੇ ਆਇਆ ਨਹੀਂ, ਉਧਾਰੀ ਹੈ, ਪਤਾ ਨਹੀਂ ਆਉਣਾ ਹੈ ਕਿ ਨਹੀਂ, ਤੇ ਜਿਹੜਾ ਦਮ ਚਲਾ ਗਿਆ ਉਹ ਤੇ ਖਰਚ ਹੋ ਗਿਆ, ਉਹ ਤੇ ਖਰਚ ਹੋ ਗਿਆ। ਮਨੁੱਖ ਕੋਲ ਨਗਦੀ ਕਿੰਨੀ ਹੈ? ਨਗਦ, ਨਗਦ ਉਸ ਨੂੰ ਕਹਿੰਦੇ ਨੇ ਜਿਹੜਾ ਕੋਲ ਹੋਵੇ। ਨਗਦੀ, ਨਗਦੀ ਕਿੰਨੀ ਹੈ? ਇੱਕਦਮ। ਹੁਣ ਧਿਆਨ ਨਾਲ ਸੁਣਨਾ, ਮੈਂ ਇੱਕ ਬਹੁਤ ਵੱਡਾ ਮਹਿਲ ਬਣਾਉਣਾ ਹੈ, ਇੱਕਦਮ ਦੇ ਚ ਨਹੀਂ ਬਣ ਸਕਦਾ। ਮੈਂ ਕੋਈ ਸਿੰਘਾਸਣ ਪ੍ਰਾਪਤ ਕਰਨਾ ਹੈ, ਦੇਸ਼ ਦਾ ਬਹੁਤ ਵੱਡਾ ਨੇਤਾ ਬਣਨਾ ਹੈ, ਹੁਣ ਇੱਕਦਮ ਹੀ ਤੇ ਮੈਂ ਬਣ ਨਹੀਂ ਸਕਦਾ। ਮੈਂ ਦਾਰਸ਼ਨਿਕ ਬਣਨਾ ਹੈ, ਚਿੰਤਕ ਬਣਨਾ ਹੈ, ਫਿਲਾਸਫਰ ਬਣਨਾ ਹੈ, ਸਾਇੰਟਿਸਟ ਬਣਨਾ ਹੈ, ਕਲਾਕਾਰ ਬਣਨਾ ਹੈ, ਇੱਕਦਮ ਦੇ ਤੇ ਮੈਂ ਬਣ ਨਹੀਂ ਸਕਦਾ। ਇੱਕਦਮ ਦੇ ਤੇ ਮੈਂ ਨਹੀਂ ਬਣ ਸਕਦਾ ਚੋਟੀ ਦਾ ਕਲਾਕਾਰ, ਇੱਕਦਮ ਦੇ ਤੇ ਮੈਂ ਨਹੀਂ ਬਣ ਸਕਦਾ ਚੋਟੀ ਦਾ ਸਾਇੰਟਿਸਟ, ਇੱਕਦਮ ਦੇ ਤੇ ਮੈਂ ਨਹੀਂ ਬਣ ਸਕਦਾ ਚੋਟੀ ਦਾ ਮਿਨਿਸਟਰ, ਇੱਕਦਮ ਦੇ ਤੇ ਮੈਂ ਨਹੀਂ ਬਣਾ ਸਕਦਾ ਕੋਈ ਬਹੁਤ ਵੱਡਾ ਮਹਿਲ। ਪਰ ਹੁਣ ਮੈਂ ਅਰਜ਼ ਕਰਾਂ, ਇੱਕਦਮ ਦੇ ਵਿੱਚ ਮੈਂ ਪਰਮਾਤਮਾ ਪ੍ਰਾਪਤ ਕਰ ਸਕਾਂ ਅਗਰ ਮੈਂ ਇੱਕਦਮ ਦੀ ਸਹੀ ਵਰਤੋਂ ਕਰਾਂ। ਇੱਕਦਮ, ਇੱਕਦਮ ਦੇ ਵਿੱਚ ਪਰਮਾਤਮਾ ਮਿਲ ਸਕਦਾ ਹੈ। ਔਰ ਪਰਮਾਤਮਾ ਜਦ ਵੀ ਮਿਲੇਗਾ ਇੱਕਦਮ ਦੇ ਵਿੱਚ ਮਿਲੇਗਾ, ਨਹੀਂ ਤੇ ਨਹੀਂ ਮਿਲੇਗਾ। ਇੱਕਦਮ, ਇੱਕ ਚਿੱਤ ਜੈ ਇੱਕ ਛਿਨ ਤੇ ਆਇਓ, ਇੱਕ ਛਿਨ ਇੱਕਦਮ, ਇੱਕ ਛਿਨ ਇੱਕ ਸੈਕਿੰਡ।
ਦੁਨੀਆ ਦੇ ਸਾਰੇ ਮਹਾਮੰਤਰ ਇੱਕ ਦਮ ਦੇ ਵਿੱਚ ਪੂਰੇ ਹੋ ਜਾਂਦੇ ਨੇ। ਸਾਰੇ ਮਹਾਮੰਤਰ। ਓਮ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਰਾਮ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਅੱਲਾਹੂ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਵਾਹਿਗੁਰੂ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ। ਇਸ ਨੂੰ ਬਹੁਤ ਗਹਿਰਾਈ ਨਾਲ ਲੈਣਾ। ਜਿਤਨੇ ਮਹਾਮੰਤਰ ਨੇ, ਬੋਲ, ਬੋਲ ਹੀ ਸ਼ਬਦ ਹੈ, ਔਰ ਬੋਲ ਨੂੰ ਸ਼ਬਦ ਕਹਿੰਦੇ ਨੇ, ਸ਼ਬਦ ਨੂੰ ਗੁਰੂ ਕਹਿੰਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਸ਼ਬਦ ਉਹੀ ਗੁਰੂ ਜੋ ਪਰਮਾਤਮਾ ਤੋਂ ਆਇਆ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਹ ਸ਼ਬਦ ਜਿਨ੍ਹਾਂ ਅਵਤਾਰਾਂ ਨੇ ਪਕੜੇ, ਉਹਨਾਂ ਨੇ ਕਹਿ ਦਿੱਤਾ ਸਾਡੇ ਆਪਣੇ ਨਹੀਂ ਨੇ। ਮੁਹੰਮਦ ਸਾਹਿਬ ਨੇ ਕਹਿ ਦਿੱਤਾ ਕਿ ਕੁਰਾਨ ਮੇਰੀ ਨਹੀਂ, ਖੁਦਾ ਦੀ ਤਰਫੋਂ ਨਾਜ਼ਿਲ ਹੋਈ ਹੈ, ਪਤਾ ਨਹੀਂ ਉਸਨੇ ਕੀ ਬੁਲਾਇਆ ਹੈ। ਗੁਰੂ ਨਾਨਕ ਕਹਿੰਦੇ ਨੇ, ਹਉ ਆਪੋਂ ਬੋਲ ਨਾ ਜਾਣਦਾ, ਹਉ ਕਹਿਆ ਸਭ ਹੁਕਮ ਆਉਜ। ਮੈਂ ਬੋਲਣਾ ਹੀ ਨਹੀਂ ਜਾਣਦਾ, ਮੈਨੂੰ ਪਤਾ ਹੀ ਨਹੀਂ ਇਹ ਜਿਹੜੇ ਬੋਲ ਨੇ, ਪਤਾ ਨਹੀਂ ਖਸਮ ਕੀ ਬੋਲੇ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇਲਾ। ਇਹ ਤੇ ਖਸਮ ਦੇ ਬੋਲ। ਪੋਥੀ ਪਰਮੇਸ਼ਰ ਕਾ ਸਥਾਨ। ਜਿਸ ਦਿਨ ਪਹਿਲਾ ਪ੍ਰਕਾਸ਼ ਹੋਇਆ, ਗੁਰੂ ਅਰਜਨ ਦੇਵ ਜੀ ਨੇ ਮੱਥਾ ਟੇਕਿਆ ਤੇ ਪਰਮਾਤਮਾ, ਇਹ ਤੇ ਉਹਦੇ ਬੋਲ, ਇਹ ਸਾਡੇ ਬੋਲ ਨਹੀਂ ਨੇ, ਇਹ ਤੇ ਉਸ ਦੇ ਬੋਲ, ਇਹ ਤੇ ਖਸਮ ਦੇ ਬੋਲ। ਮੁਹੰਮਦ ਸਾਹਿਬ ਨੇ ਕਿਹਾ ਕੁਰਾਨ ਮੇਰੀ ਨਹੀਂ, ਖੁਦਾ ਦੀ ਹੈ, ਉਹਦੀ ਤਰਫੋਂ ਨਾਜ਼ਲ ਹੋਈ ਹੈ, ਮੈਨੂੰ ਤੇ ਆਉਂਦਾ ਹੀ ਨਹੀਂ ਕੁਝ। ਵਾਕਈ ਉਹ ਅਨਪੜ੍ਹ ਵੀ ਸਨ, ਇਹ ਵੀ ਮੈਂ ਅਰਜ਼ ਕਰਦੇ ਹਾਂ। ਆਪਣਾ ਮਨ ਜਦ ਚੁੱਪ ਕਰ ਜਾਏ ਤਾਂ ਜੋ ਕੁਝ ਸੁਣਾਈ ਦਿੰਦਾ ਹੈ, ਉਹ ਖਸਮ ਦਾ ਬੋਲ ਹੈ, ਪਰਮਾਤਮਾ ਦਾ ਬੋਲ ਹੈ। ਇੱਕਦਮ ਦੇ ਵਿੱਚ ਕੋਈ ਮੈਂ ਬਹੁਤ ਵੱਡਾ ਕੰਮ ਨਹੀਂ ਕਰ ਸਕਦਾ, ਮੈਂ ਮਹਿਲ ਨਹੀਂ ਬਣਾ ਸਕਦਾ, ਮੈਂ ਕੋਈ ਬਹੁਤ ਵੱਡਾ ਮਿਨਿਸਟਰ ਨਹੀਂ ਬਣ ਸਕਦਾ, ਮੈਂ ਕੋਈ ਬਹੁਤ ਵੱਡਾ ਕਲਾਕਾਰ ਨਹੀਂ ਬਣ ਸਕਦਾ, ਮੈਂ ਕੋਈ ਚੋਟੀ ਦਾ ਸਾਇੰਟਿਸਟ ਨਹੀਂ ਬਣ ਸਕਦਾ। ਮੈਂ ਇੱਕਦਮ ਦੇ ਸੈਂਟ ਬਣ ਸਕਦਾ, ਸੰਤ ਬਣ ਸਕਦਾ ਇੱਕਦਮ ਦੇ। ਸਾਰੇ ਮਹਾਮੰਤਰ ਇੱਕਦਮ ਦੇ ਵਿੱਚ ਪੂਰੇ ਹੋ ਜਾਂਦੇ ਨੇ। ਵਾਹਿਗੁਰੂ ਇੱਕੋ ਹੀ ਦਮ, ਰਾਮ ਇੱਕੋ ਹੀ ਦਮ, ਇੱਕਦਮ ਦੇ ਵਿੱਚ ਪੂਰੇ ਹੋ ਜਾਂਦੇ। ਓਮ, ਗੋਬਿੰਦ, ਓੰਕਾਰ, ਵਾਹਿਗੁਰੂ। ਬਹੁਤ ਲੰਬੇ ਚੌੜੀ ਪੜ੍ਹਾਈ ਲਿਖਾਈ ਦੀ ਗੱਲ ਨਾ ਸਮਝ ਲੈਣਾ। ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਅਨਪੜ੍ਹ ਬੰਦਾ ਹੋ ਸਕਦਾ, ਸਾਇੰਟਿਸਟ ਨਹੀਂ ਹੋ ਸਕਦਾ। ਅਨਪੜ੍ਹ ਬੰਦਾ ਹੋ ਸਕਦਾ ਹੈ, ਸੰਸਾਰ ਦੇ ਵਿੱਚ ਕੋਈ ਬਹੁਤ ਵੱਡੀ ਤਰੱਕੀ ਨਾ ਕਰ ਸਕੇ, ਮਿਨਿਸਟਰ ਨਾ ਬਣ ਸਕੇ। ਅਨਪੜ੍ਹ ਬੰਦਾ ਸੰਤ ਬਣ ਸਕਦਾ ਹੈ। ਔਰ ਉਸ ਦੇ ਅੰਦਰੋਂ ਫਿਰ ਐਸਾ ਗਿਆਨ ਪੈਦਾ ਹੋਵੇਗਾ ਕਿ ਦੁਨੀਆ ਦਾ ਸਾਰਾ ਗਿਆਨ ਉਸ ਦੇ ਕਦਮਾਂ ਤੋਂ ਨਿਛਾਵਰ ਕੀਤਾ ਜਾ ਸਕਦਾ ਹੈ।